ਜਿਹੜੇ ਮੋਟਾਪਾ ਘਟਾਉਣਾ ਚਾਹੁੰਦੇ ਨੇ, weight loss ਕਰਨਾ ਚਾਹੁੰਦੇ ਨੇ, ਤਾਂ ਗਰਮੀਆਂ ਦੇ ਵਿੱਚ ਅਗਰ ਖੀਰਾ ਖਾਂਦੇ ਨੇ ਤਾਂ ਉਹਨਾਂ ਲਈ ਬਹੁਤ ਸਾਰੇ ਫਾਇਦੇ ਹੋਣ ਵਾਲੇ ਨੇ, ਕਿਉਂਕਿ ਖੀਰੇ ਵਿੱਚ ਫਾਈਬਰ ਹੋਣ ਕਰਕੇ ਇੱਕ ਤਾਂ ਪੇਟ ਭਰਿਆ ਰਹਿੰਦਾ ਹੈ, ਭਰਿਆ ਜ਼ਰੂਰ ਫੀਲ ਹੁੰਦਾ ਹੈ। ਪਾਣੀ ਹੋਣ ਕਰਕੇ ਸਾਨੂੰ ਜੋ ਹੈ ਬਿਲਕੁਲ ਵੀ ਪਾਣੀ ਦੀ ਜਦੋਂ ਪਿਆਸ ਲੱਗਦੀ ਹੈ, ਬਜਾਏ ਕਿ ਸਾਨੂੰ ਲੱਗੇ ਕਿ ਅਸੀਂ ਕੋਈ ਕੋਲਡ ਡਰਿੰਕ ਪੀ ਲਈਏ, ਮਿੱਠੀਆਂ ਚੀਜ਼ਾਂ ਪੀਈਏ, ਤਾਂ ਉਸਦੀ ਬਜਾਏ ਅਗਰ ਅਸੀਂ ਖੀਰਾ ਖਾਇਆ ਹੋਏਗਾ ਤਾਂ ਨਾ ਸਾਨੂੰ ਜ਼ਿਆਦਾ ਪਿਆਸ ਲੱਗਣੀ ਹੈ ਔਰ ਪੇਟ ਵੀ ਭਰਿਆ ਰਹੇਗਾ ਔਰ ਤੁਹਾਡਾ ਉਸ ਦੇ ਨਾਲ ਮੋਟਾਪਾ ਵੀ ਘੱਟ ਜ਼ਰੂਰ ਹੋ ਜਾਣਾ। ਤਾਂ ਉਸ ਦੇ ਲਈ ਤੁਸੀਂ ਆਪਣਾ ਖਾਣਾ ਖਾਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਇੱਕ ਪਲੇਟ ਵਿੱਚ ਇੱਕ ਖੀਰਾ ਤੁਸੀਂ ਕੱਟ ਲਓ, ਇਹ ਤੁਸੀਂ ਖਾ ਲਓ, ਜਾਂ ਫਿਰ ਇਸ ਦੇ ਉੱਪਰ ਤੁਸੀਂ ਥੋੜੀ ਕਾਲੀ ਮਿਰਚ ਵੀ ਪੀਸ ਕੇ ਉੱਪਰ ਛਿੜਕ ਲਓ ਤੇ ਖਾ ਲਓ। ਤਾਂ ਤੁਸੀਂ ਅਗਰ ਕਾਲੀ ਮਿਰਚ ਵੀ ਇਸ ਦੇ ਨਾਲ ਐਡ ਕਰ ਲੋਗੇ ਤਾਂ ਇਹ ਤੁਹਾਨੂੰ ਡਬਲ ਇਫੈਕਟ ਇੱਥੇ ਜ਼ਰੂਰ ਮਿਲ ਜਾਏਗਾ। ਸੋ ਜਿਹੜੇ ਵੀ weight loss ਕਰਨਾ ਚਾਹੁੰਦੇ ਨੇ, ਮੋਟਾਪਾ ਘਟਾਉਣਾ ਚਾਹੁੰਦੇ ਨੇ, ਤਾਂ ਖੀਰਾ ਆਪਣਾ ਸਾਥੀ ਤੁਸੀਂ ਜ਼ਰੂਰ ਬਣਾ ਲਓ। ਸਵੇਰੇ ਵੀ ਜੋ ਹੈ ਉੱਠ ਕੇ ਤੁਸੀਂ ਨਾਰਮਲ ਆਪਣਾ ਪਾਣੀ ਜਦੋਂ ਪੀ ਲੈਂਦੇ ਹੋ, ਉਸ ਤੋਂ ਬਾਅਦ ਤੁਸੀਂ ਖੀਰਾ ਦਿਨ